ਅਜੇ ਤੱਕ ਤਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਂ ਫਿਰ ਉਹਨਾਂ ਦੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦਰਮਿਆਨ ਕੈਬਨਿਟ ਜਿਹੜਾ ਸੀ ਉਹਦੇ ਲੀਡਰਾਂ ਦੇ ਉੱਤੇ ਸਵਾਲ ਖੜਦੇ ਪਏ ਸੀ, ਪਰ ਇਸ ਤੋਂ ਬਾਅਦ ਹੁਣ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ। ਬਾਗੀ ਲੀਡਰਾਂ ਦੇ ਵਿੱਚੋਂ ਕੁਝ ਵੱਡੇ ਲੀਡਰ, ਉਹਨਾਂ ਦੇ ਨਾਂ ਸਾਹਮਣੇ ਆਏ ਆ ਜਿਨ੍ਹਾਂ ਦੇ ਖਿਲਾਫ SriAkalTakhtSahib ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਸ਼ਿਕਾਇਤ ਦੇ ਵਿੱਚ ਕੁਝ ਨਾਮ ਮਖਸੂਸ ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ PremSinghChandumajra ਅਤੇ SurjitSinghRakhra ਦਾ ਨਾਮ ਸ਼ਾਮਿਲ ਹੈ ਔਰ ਇਹਨਾਂ ਦੋਵਾਂ ਖਿਲਾਫ SriAkalTakhtSahib ਦੇ ਸਾਹਮਣੇ ਬੇਨਤੀ ਕੀਤੀ ਗਈ ਹੈ। ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਹੈ। ਦੋ ਹਜ਼ਾਰ ਅੱਠ ਦਾ ਇੱਕ ਮਾਮਲਾ ਦੱਸਿਆ ਗਿਆ ਔਰ ਇਲਜ਼ਾਮ ਲਗਾਏ ਗਏ ਨੇ ਕਿ ਪਟਿਆਲੇ ਵਿਖੇ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ ਗਿਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਹਿੰਦੇ ਤਿਲਕ ਲਾਇਆ ਗਿਆ ਸੀ ਔਰ ਜਦੋਂ ਲਾਇਆ ਗਿਆ ਤੇ ਉੱਥੇ ਬੀਬੀ ParneetKaur, ਪ੍ਰੋਫੈਸਰ PremSinghChandumajra ਅਤੇ SurjitSinghRakhra ਸ਼ਾਮਿਲ ਸਨ। ਇਸ ਚੀਜ਼ ਬਾਰੇ SriAkalTakhtSahib ਨੂੰ ਜਾਣੂ ਕਰਾ ਕੇ ਤੇ ਐਕਸ਼ਨ ਦੀ ਅਪੀਲ ਕੀਤੀ ਗਈ ਹੈ। ਜਿੱਥੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪ੍ਰੋਫੈਸਰ PremSinghChandumajra ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ, ਹੁਣ ਲੱਗਦਾ ਆਪ ਵੀ ਫਸਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਖਿਲਾਫ ਐਕਸ਼ਨ ਹੋਵੇਗਾ ਨਹੀਂ ਹੋਵੇਗਾ ਇਹ ਸਮੇਂ ਤੇ ਮੁਨੱਸਰ ਹੈ, ਪਰ ਫਿਲਹਾਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਬਾਗੀ ਧੜਾ ਜਾਂ ਕਹਿ ਦਈਏ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਲੇ ਜਿਹੜੇ ਵੱਡੇ ਲੀਡਰ ਨੇ, ਉਹ ਆਪ ਹੀ ਫਸਦੇ ਪਏ ਨੇ ਆਪਣੇ ਅਤੀਤ ਨੂੰ ਲੈ ਕੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਹ ਸਮਾਂ ਆਉਂਦਿਆਂ ਸਾਹਮਣੇ ਆ ਜਾਵੇਗਾ, ਪਰ ਕੀ ਸਾਰਾ ਮਾਮਲਾ ਹੈ, ਆਓ ਸੁਣਦੇ ਹਾਂ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ ਦੋ ਹਜ਼ਾਰ ਅੱਠ ਦਾ ਮਾਮਲਾ ਨਦੀ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਮੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟਾ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ParneetKaur ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਚੱਕ ਉਸ ਵਿੱਚ ਆਈ ਸੀ ਐਪਲੀਕੇਸ਼ਨ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ।
ਹਾਂਜੀ।
ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਦਾ ਪ੍ਰਕਾ- ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਬੀਬੀ ParneetKaur, ਸ ਪਾ- ਆ, ਸ- ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖੜਾ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ ਦੋ ਹਜ਼ਾਰ ਅੱਠ ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ। ਅਸੀਂ ਅੱਜ ਫੇਰ ਲੈ ਕੇ ਆਏ ਹਾਂ ਸ਼ਿਕਾਇਤ।
ਪਹਿਲਾਂ ਕਦੋਂ ਕੀਤੀ ਸੀ?
ਪਹਿਲਾਂ ਹੀ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਸੀ।
ਠੀਕ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੁਬਾਰਾ ਦੱਸ ਦਿਓ।
ਮੈਂ ਗੁਰਜੀਤ ਸਿੰਘ।
ਇਹਨਾਂ ਦਾ ਨਿਸ਼ਾਨ।
ਨਿਸ਼ਾਨ ਸਿੰਘ।
ਮੁਕਤਸਰ।